ਖੈਰ ਬੰਦਗੀ ਦੀ, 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 ਪਾ ਦੇ ਪ੍ਰੀਤਮਾ ਜੀ ਸਾਨੂੰ ਖੈਰ ਬੰਦਗੀ ਦੀ, ਪਾ ਦੇ ਪ੍ਰੀਤਮਾ ਜੀ ਸਾਨੂੰ ਖੈਰ ਬੰਦਗੀ ਦੀ, ਪਾ ਦੇ।
ਤੇਰੀ ਪਨਾਹ ਖੁਦਾਏ ਤੂੰ ਬਖਸ਼ੰਦਗੀ। ਸ਼ੇਖ ਫਰੀਦਾ ਖੈਰ ਖੈਰ ਦੀਜੈ ਬੰਦਗੀ। ਤੂੰ ਪ੍ਰਭ ਦਾਤਾ ਦਾਨ ਮਤ ਪੂਰਾ, ਹਮ ਥਾਰੇ ਭੇਖਾਰੀ ਜੀਉ। ਮੈਂ ਕਿਆ ਮੰਗੂ ਕਿਛ ਥਿਰ ਨਾ ਰਹਾਈ, ਮੈਂ ਕਿਆ ਮੰਗੂ ਕਿਛ ਥਿਰ ਨਾ ਰਹਾਈ। ਹਰ ਦੀਜੈ ਨਾਮ ਪਿਆਰੀ ਜੀਉ। ਪਾ ਦੇ ਪ੍ਰੀਤਮਾ ਜੀ ਸਾਨੂੰ ਖੈਰ ਬੰਦਗੀ ਦੀ, ਪਾ ਦੇ ਪ੍ਰੀਤਮਾ ਜੀ ਸਾਨੂੰ ਖੈਰ ਬੰਦਗੀ ਦੀ, ਪਾ ਦੇ। ਖੈਰ ਬੰਦਗੀ ਦੀ, ਪਾ ਦੇ ਖੈਰ ਬੰਦਗੀ ਦੀ, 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 ਖੈਰ ਬੰਦਗੀ। ਪਾ ਦੇ ਪ੍ਰੀਤਮਾ ਜੀ ਸਾਨੂੰ ਖੈਰ ਬੰਦਗੀ ਦੀ, ਪਾ ਦੇ ਪ੍ਰੀਤਮਾ ਜੀ ਸਾਨੂੰ ਖੈਰ ਬੰਦਗੀ ਦੀ। ਖੈਰ ਬੰਦਗੀ ਦੀ, ਪਾ ਦੇ ਖੈਰ ਬੰਦਗੀ ਦੀ, ਖੈਰ ਬੰਦਗੀ ਦੀ, ਪਾ ਦੇ ਖੈਰ ਬੰਦਗੀ ਦੀ, ਪਾ ਦੇ ਪ੍ਰੀਤਮਾ ਜੀ ਸਾਨੂੰ ਖੈਰ ਬੰਦਗੀ ਦੀ। ਕਰਤਾ ਤੂੰ ਮੇਰਾ ਜਜਮਾਨ, ਕਰਤਾ ਤੂੰ ਮੇਰਾ ਜਜਮਾਨ, ਇਕ ਦਖਣਾ ਹਉ ਤੈ ਪਹਿ ਮਾਂਗੋ। ਦੇਹ ਆਪਣਾ ਨਾਮ। ਗੁਰ ਪ੍ਰਸਾਦੀ ਵਿਦਿਆ ਵਿਚਾਰੈ, ਪੜ ਪੜ ਪਾਵੈ ਮਾਨ। ਆਪਾ ਮਧੇ ਆਪ ਪ੍ਰਗਾਸਿਆ, ਪਾਇਆ ਅੰਮ੍ਰਿਤ ਨਾਮ। ਪੰਚ ਤਸਕਰ ਧਾਵਤ ਰਾਖੇ, ਚੂਕਾ ਮਨ ਅਭਿਮਾਨ। ਦ੍ਰਿਸ਼ਟ ਬਿਕਾਰੀ ਦੁਰਮਤ ਭਾਗੀ, ਦ੍ਰਿਸ਼ਟ ਬਿਕਾਰੀ ਦੁਰਮਤ ਭਾਗੀ, ਐਸਾ ਬ੍ਰਹਮ ਗਿਆਨ। ਜਤ ਸਤ ਚਾਵਲ, ਜਤ ਸਤ ਚਾਵਲ ਦਿਆ ਕਣਕ ਕਰ, ਪ੍ਰਾਪਤ ਪਾਤੀ ਧਾਨ। ਦੂਧ ਕਰਮ ਸੰਤੋਖ ਘਿਓ ਕਰ, ਐਸਾ ਮਾਂਗੂ ਦਾਨ। ਖਿਮਾ ਧੀਰਜ ਕਰ ਗਊ ਲਵੇਰੀ, ਸਹਿਜੈ ਬਛਰਾ ਖੀਰ ਪੀਐ। ਸਿਫਤ ਸ਼ਰਮ ਕਾ ਕਪੜਾ ਮਾਂਗੋ, ਹਰ ਗੁਣ ਨਾਨਕ ਰਵਤ ਰਹੈ। ਪਾ ਦੇ ਪ੍ਰੀਤਮਾ ਜੀ ਸਾਨੂੰ ਖੈਰ ਬੰਦਗੀ, ਪਾ ਦੇ ਪ੍ਰੀਤਮਾ ਜੀ ਸਾਨੂੰ ਖੈਰ ਬੰਦਗੀ ਦੀ, ਪਾ ਦੇ, ਪਾ ਦੇ ਪ੍ਰੀਤਮਾ ਜੀ ਸਾਨੂੰ ਖੈਰ ਬੰਦਗੀ ਦੀ, ਪਾ ਦੇ ਪ੍ਰੀਤਮਾ ਜੀ ਸਾਨੂੰ ਖੈਰ ਬੰਦਗੀ ਦੀ, ਪਾ ਦੇ ਪ੍ਰੀਤਮਾ। ਖੈਰ ਬੰਦਗੀ ਦੀ, ਪਾ ਦੇ ਖੈਰ ਬੰਦਗੀ ਦੀ, ਖੈਰ ਬੰਦਗੀ ਦੀ, ਪਾ ਦੇ ਖੈਰ ਬੰਦਗੀ ਦੀ, ਪਾ ਦੇ ਖੈਰ ਬੰਦਗੀ ਦੀ। ਪਾ ਦੇ ਪ੍ਰੀਤਮਾ ਜੀ ਸਾਨੂੰ ਖੈਰ ਬੰਦਗੀ ਦੀ, ਪਾ ਦੇ ਪ੍ਰੀਤਮਾ ਜੀ ਸਾਨੂੰ ਖੈਰ ਬੰਦਗੀ ਦੀ, ਪਾ ਦੇ ਪ੍ਰੀਤਮਾ ਜੀ ਸਾਨੂੰ, ਸਾਨੂੰ ਖੈਰ ਬੰਦਗੀ ਦੀ। ਵਾਹਿਗੁਰੂ। ਪ੍ਰਭ ਦਾਤੋ ਦਤਾਰ ਪਰਿਓ, ਜਾਚਕ ਇਕ ਸ਼ਰਨਾ। ਮਿਲੈ ਸੰਤ ਜਨ ਰੇਨ ਜਿਹ ਲਗ ਭਵਜਲ ਤਰਨਾ। ਬਿਨਤ ਕਰੂੰ ਅਰਦਾਸ ਸੁਣੋ ਜੇ ਠਾਕੁਰ ਪਾਵੈ। ਦੇਹ ਦਰਸ਼ ਮਨ ਚਾਉ ਭਗਤ ਏ ਮਨ ਠਹਿਰਾਵੈ। ਬਲਿਓ ਚਰਾਗ ਅੰਧਾਰ ਮੈਂ ਸਭ ਕਲ ਉਦਰੀ ਇਕ ਨਾਮ ਧਰਮ। ਪ੍ਰਗਟ ਸਗਲ ਹਰ ਭਵਨ ਮੈਂ। ਜਨ ਨਾਨਕ ਗੁਰ ਪਾਰ ਬ੍ਰਹਮ। ਆਪ ਨਰੈਣ ਕਲਾ ਧਾਰ ਜਗ ਮੈਂ ਪਰਵਰਿਓ। ਨਿਰੰਕਾਰ ਆਕਾਰ ਜੋਤ ਜਗ ਮੰਡਲ ਕਰਿਓ, ਗੁਰ ਬਿਨ ਘੋਰ ਅੰਧਾਰ। ਗੁਰੂ ਬਿਨ ਸਮਝ ਨ ਆਵੈ, ਗੁਰ ਬਿਨ ਸੁਰਤ ਨ ਸਿੱਧ, ਗੁਰੂ ਬਿਨ ਮੁਕਤ ਨ ਪਾਵੈ। ਮਿੱਟੀ ਧੁੰਦ ਜਗ ਚਾਨਣ ਹੋਇਆ, ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ,
ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ।
ਵਾਹ, ਸਾਰੇ ਜਪੋ।
ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ।
ਮਿੱਟੀ ਧੁੰਦ ਜਗ ਚਾਨਣ ਹੋਆ, ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ
ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਜੀ ਪ੍ਰਗਟਿਆ, ਸਤਿਗੁਰ ਨਾਨਕ ਜੀ।
ਪ੍ਰਗਟਿਆ।
ਮਿੱਟੀ ਧੁੰਦ ਜਗ ਚਾਨਣ ਹੋਆ ਜੀ, ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋਆ, ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ
ਮਿੱਟੀ ਧੁੰਦ ਜਗ ਚਾਨਣ ਹੋ, ਸਤਿਗੁਰ ਨਾਨਕ ਪ੍ਰਗਟਿਆ। ਮਿੱਟੀ ਧੁੰਦ ਜਗ ਚਾਨਣ ਹੋ, ਸਤਿਗੁਰ ਨਾਨਕ ਪ੍ਰਗਟਿਆ।
ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪ ਅੰਧੇਰ ਪੁਲੋਆ। ਸਿੰਘ ਬੁਕੇ ਮਿਰਗਾਵਲੀ, ਸਿੰਘ ਬੁਕੇ ਮਿਰਗਾਵਲੀ, ਭੰਨੀ ਜਾਏ ਨਾ ਧੀਰ ਧਰੋਆ। ਜਿੱਥੈ ਬਾਬਾ ਪੈਰ ਧਰੈ, ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਨ ਥਾਪਣ ਸੋਆ। ਸਿੰਘ ਬੁਕੇ ਮਿਰਗਾਵਲੀ, ਜਿਉ ਕਰ ਸੂਰਜ ਨਿਕਲਿਆ।
ਸੂਰਜ ਚਮਕਿਆ ਤੇ ਸ਼ੇਰ ਵਾਂਗੂ ਬੁੱਕਿਆ। ਸਾਰੇ ਕਿਰਪਾ ਕਰਿਓ, ਹਾਜ਼ਰੀ ਲਵਾਓ। ਸੂਰਜ ਚਮਕਿਆ ਤੇ ਸ਼ੇਰ ਵਾਂਗੂ ਬੁੱਕਿਆ, ਪਾਪਾਂ ਨੂੰ ਸੀ ਪਈਆਂ ਭਾਜੜਾਂ। ਸੂਰਜ ਚਮਕਿਆ ਤੇ ਸ਼ੇਰ ਵਾਂਗੂ ਬੁੱਕਿਆ, ਪਾਪਾਂ ਨੂੰ ਸੀ ਪਈਆਂ ਭਾਜੜਾਂ। ਸੂਰਜ ਚਮਕਿਆ, ਵਾਹ ਵਾਹ।
ਗਿਆ ਪਾਪਾਂ ਨੂੰ ਸੀ ਪਈਆਂ ਭਾਜੜਾਂ। ਸੂਰਜ ਚਮਕਿਆ ਤੇ ਸ਼ੇਰ ਵਾਂਗੂ ਬੁੱਕਿਆ, ਪਾਪਾਂ ਨੂੰ ਸੀ ਪਈਆਂ ਭਾਜੜਾਂ।
ਸੂਰਜ ਚਮਕਿਆ ਤੇ ਸ਼ੇਰ ਵਾਂਗੂ ਬੁੱਕਿਆ, ਓਏ ਸ਼ੇਰ ਵਾਂਗੂ ਬੁੱਕਿਆ, ਪਾਪਾਂ ਨੂੰ ਸੀ ਪਈਆਂ ਭਾਜੜਾਂ। ਸੂਰਜ ਚਮਕਿਆ ਤੇ ਸ਼ੇਰ ਵਾਂਗੂ ਬੁੱਕਿਆ, ਪਾਪਾਂ ਨੂੰ ਸੀ ਪਈਆਂ ਭਾਜੜਾਂ। ਸੂਰਜ ਚਮਕਿਆ ਤੇ
ਸ਼ੇਰ ਵਾਂਗੂ ਬੁੱਕਿਆ, ਪਾਪਾਂ ਨੂੰ ਸੀ ਪਈਆਂ ਭਾਜੜਾਂ। ਸੂਰਜ ਚਮਕਿਆ ਤੇ ਸ਼ੇਰ ਵਾਂਗੂ ਬੁੱਕਿਆ, ਪਾਪਾਂ ਨੂੰ ਸੀ ਪਈਆਂ ਭਾਜੜਾਂ।
ਸਿੰਘ ਬੁੱਕੇ ਮਿਰਗਾਵਲੀ, ਭੰਨੀ ਜਾਏ ਨਾ ਤੀਰ ਧਰੋਆ। ਜਿੱਥੈ ਬਾਬਾ ਪੈਰ ਧਰੈ, ਪੂਜਾ ਆਸਨ ਥਾਪਣ ਸੋਆ। ਸਿੱਧ ਆਸਨ ਸਭ ਜਗਤ ਦੇ, ਸਿੱਧ ਆਸਨ ਸਭ ਜਗਤ ਦੇ, ਨਾਨਕ ਆਦ ਮਤੇ ਜੇ ਕੋਆ। ਘਰ ਘਰ ਅੰਦਰ ਧਰਮਸ਼ਾਲ, ਹੋਵੈ ਕੀਰਤਨ ਸਦਾ ਵਸੋਆ। ਸਿੱਧ ਆਸਨ ਸਭ ਜਗਤ ਦੇ, ਨਾਨਕ ਆਦ ਮਤੇ ਜੇ ਕੋਆ। ਸਿੱਧ ਆਸਨ ਨਾਨਕ ਮਤਾ ਹੋ ਗਏ, ਸਿੱਧ ਆਸਨ ਨਾਨਕ ਮਤਾ ਹੋ ਗਏ, ਵੱਜੀਆਂ ਰਵਾਬਾਂ ਤੇਰੀਆਂ। ਸਿੱਧ ਆਸਨ ਨਾਨਕ ਮਤਾ ਹੋ ਗਏ, ਹੋ ਵੱਜੀਆਂ ਰਵਾਬਾਂ ਤੇਰੀਆਂ। ਸਿੱਧ ਆਸਨ ਨਾਨਕ
ਮਤਾ ਹੋ ਗਏ ਵੱਜੀਆਂ ਰਵਾਬਾਂ ਤੇਰੀਆਂ। ਸਿੱਧ ਆਸਣ ਨਾਨਕ ਮਤਾ ਹੋ ਗਏ, ਵੱਜੀਆਂ ਰਵਾਬਾਂ ਤੇਰੀਆਂ।
ਡੇਰੇ ਜੋਗੀਆਂ ਦੇ ਨਾਨਕ ਮਤਾ ਹੋ ਗਏ, ਓਏ ਨਾਨਕ ਮਤਾ ਹੋ ਗਏ, ਵੱਜੀਆਂ ਰਵਾਬਾਂ ਤੇਰੀਆਂ। ਡੇਰੇ ਜੋਗੀਆਂ ਦੇ ਨਾਨਕ ਮਤਾ ਹੋ ਗਏ, ਹੋ ਵੱਜੀਆਂ ਰਵਾਬਾਂ ਤੇਰੀਆਂ। ਡੇਰੇ ਜੋਗੀਆਂ ਦੇ ਨਾਨਕ ਮਤਾ।
ਹੋ ਗਏ ਵੱਜੀਆਂ ਰਵਾਬਾਂ ਤੇਰੀਆਂ। ਡੇਰੇ ਜੋਗੀਆਂ ਨਾਨਕ ਮੱਤਾ ਹੋ ਗਈ ਵੱਜੀਆਂ ਰਵਾਬਾਂ ਤੇਰੀਆਂ।
ਚਿਲਮਾ ਪੀਣਿਆਂ ਤੇ ਮੰਗ ਕੇ ਖਾਣਿਆਂ ਨੂੰ, ਚਿਲਮਾ ਪੀਣਿਆਂ ਤੇ ਮੰਗ ਕੇ ਖਾਣਿਆਂ ਨੂੰ ਕਿਰਤੀ ਬਣਾਤਾ ਬਾਬੇ ਨੇ। ਚਿਲਮਾ ਪੀਣਿਆਂ ਤੇ ਮੰਗ ਕੇ ਖਾਣਿਆਂ ਨੂੰ ਕਿਰਤੀ ਬਣਾਤਾ ਬਾਬੇ ਨੇ। ਉਹ ਚਿਲਮਾ ਪੀਣਿਆਂ
ਤੇ ਮੰਗ ਕੇ ਖਾਣਿਆਂ ਨੂੰ ਕਿਰਤੀ ਬਣਾਤਾ ਬਾਬੇ ਨੇ। ਚਿਲਮਾਂ ਪੀਣਿਆਂ ਤੇ ਮੰਗ ਕੇ ਖਾਣਿਆਂ ਨੂੰ ਕਿਰਤੀ ਬਣਾਤਾ ਬਾਬੇ।
ਆਤਾ ਬਾਬੇ ਨੇ। ਸਿੱਧ ਆਸਨ ਸਭ ਜਗਤ ਦੇ, ਨਾਨਕ ਆਦ ਮਤੇ ਜੇ ਕੋਆ। ਘਰ ਘਰ ਅੰਦਰ ਧਰਮਸ਼ਾਲ, ਘਰ ਘਰ ਅੰਦਰ ਧਰਮਸ਼ਾਲ, ਹੋਵੈ ਕੀਰਤਨ ਸਦਾ ਬਸੋਆ। ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ। ਨੌ ਖੰਡ ਪਿਰਥਮੀ ਸੱਚਾ ਢੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਨੌ ਖੰਡ ਪਿਰਥਮੀ ਦਾ ਤੂੰ ਬਣਿਆ ਸੱਚਾ ਢੋਆ ਸਤਿਗੁਰ ਜੀ। ਨੌ ਖੰਡ ਪਿਰਥਮੀ ਦਾ ਤੂੰ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ। ਨੌ ਖੰਡ ਪਿਰਥਮੀ ਦਾ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ। ਨੌ ਖੰਡ ਪਿਰਥਮੀ ਦਾ ਬਣਿਆ,
ਸੱਚਾ ਢੋਆ, ਚਾਰੇ ਚੱਕ ਤਾਰ। ਨੌ ਖੰਡ ਪਿਰਥਵੀ ਦਾ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ।
ਚਾਰੇ ਚੱਕ ਜੀ ਤਾਰ ਦਿੱਤੇ। ਚਾਰੇ ਚੱਕ,
ਚਾਰੇ ਚੱਕ ਜੀ ਤਾਰ ਦਿੱਤੇ।
ਚਾਰੇ ਚੱਕ ਜੀ ਤਾਰ ਦਿੱਤੇ। ਚਾਰੇ ਵਾਹ ਵਾਹ।
ਚੱਕ ਜੀ ਤਾਰ ਦਿੱਤੇ।
ਨੌ ਖੰਡ ਪਿਰਥਮੀ ਦਾ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ। ਨੌ ਖੰਡ ਪਿਰਥਮੀ ਦਾ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ। ਨੌ ਖੰਡ ਵਾਹ ਵਾਹ।
ਦਾ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ। ਨੌ ਖੰਡ ਪਿਰਥਵੀ ਦਾ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ।
ਨੌ ਖੰਡ ਪਿਰਥਮੀ ਦਾ ਬਣਿਆ ਸੱਚਾ ਢੋਆ, ਚਾਰੇ ਚੱਕ ਤਾਰ ਦਿੱਤੇ। ਨੌ ਖੰਡ ਪਿਰਥਮੀ ਦਾ ਬਣਿਆ ਸੱਚਾ ਢੋਆ, ਚਾਰੇ ਚੱਕ ਚਾਰ ਦਿੱਤੇ। ਨੌ ਖੰਡ ਪਿਰਥਮੀ ਦਾ ਬਣਿਆ ਵਿੱਚ ਪ੍ਰਗਟ ਹੋਆ, ਫੁੱਲ ਬਰਸਾਉਣ ਦੇਵਤੇ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਫੁੱਲ ਵਰਸਾਉਣ ਦੇਵਤੇ। ਗੁਰਮੁਖ ਕਲ ਵਿੱਚ
ਪ੍ਰਗਟ ਹੋਆ, ਫੁੱਲ ਵਰਸਾਉਣ ਦੇਵਤੇ। ਗੁਰਮੁਖ ਕਾਲ ਵਿੱਚ
ਪ੍ਰਗਟ ਹੋਆ, ਫੁੱਲ ਵਰਸਾਉਣ ਦੇਵਤੇ। ਵਾਹਿਗੁਰੂ।